ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ। ਅੱਛਾ, ਮੈਨੂੰ ਐਂ ਦੱਸੋ ਵੀ ਘਰਾਂ ਵਿੱਚ ਬੂਟੇ ਕਿੰਨਾ ਕਿੰਨਾ ਦੇ ਲੱਗੇ ਆ? ਠੀਕ ਆ। ਅੱਛਾ, ਹੁਣ ਮੈਨੂੰ ਐਂ ਦੱਸੋ ਵੀ ਜਿੰਨਾ ਤੋਂ ਆਪਾਂ ਬੂਟਾ ਲਵਾਉਣੇ ਆ, ਜਿਹੜੇ ਗਲੀਆਂ ਦੇ ਵਿੱਚ ਬੂਟੇ ਵੇਚਦੇ ਫਿਰਦੇ ਹੁੰਦੇ ਆ, ਉਹ ਆਪਾਂ ਨੂੰ ਬੂਟੇ ਵੇਚਦੇ ਵੀ ਆ, ਤੇ ਜੇ ਆਪਾਂ ਉਹਨਾਂ ਨੂੰ ਕਹਿ ਦਈਏ ਤੇ ਬੂਟੇ ਆਪਣੇ ਘਰੇ ਉਹ ਲਾ ਵੀ ਦਿੰਦੇ ਆ। ਉਹਨਾਂ ਨੂੰ ਕੀ ਕਹਿੰਦੇ ਆ? ਉਹਨਾਂ ਨੂੰ ਕੀ ਕਹਿੰਦੇ ਆ? ਹਾਂ ਨੂਰਪ੍ਰੀਤ, ਕੀ ਕਹਿੰਦੇ ਉਹਨਾਂ ਨੂੰ?
ਮਾਲੀ।
Very good. ਸਾਰੇ ਬੋਲੋ, ਕੀ ਕਹਿੰਦੇ ਉਹਨਾਂ ਨੂੰ? Very good. ਜਿਹੜੇ ਮਾਲੀ ਹੁੰਦੇ ਆ, ਹੁਣ ਜਿਨ੍ਹਾਂ ਨੂੰ ਪਤਾ ਉਹਨਾਂ ਨੇ ਹੱਥ ਉੱਪਰ ਕਰਨਾ, ਉਹਨਾਂ ਕੋਲ ਆਪਾਂ ਨੂੰ ਕਿਹੜੇ ਕਿਹੜੇ ਬੂਟੇ ਮਿਲਣਗੇ? ਬੋਲਣਾ ਨਹੀਂ, ਹੱਥ ਉੱਪਰ ਕਰ ਲਓ। ਹਾਂ, ਕਿਹੜੇ ਬੂਟੇ ਮਿਲਣਗੇ ਉਹਨਾਂ ਕੋਲੋਂ?
ਸਰ ਜੀ, ਇੱਕ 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 ਅੰਬੂ ਦਾ ਤੇ ਇੱਕ ਇੱਕ ਇਹ
ਚਲੋ ਕੋਈ ਭਾਈ, ਯਾਦ ਕਰਕੇ ਦੱਸ ਦੀ। ਹਾਂ, ਅੱਗੇ ਵੀ ਕਿਹੜਾ ਬੂਟਾ ਮਿਲੂਗਾ ਉਹਨਾਂ ਕੋਲੋਂ?
ਸਰ ਜੀ, ਇੱਕ ਇਹ ਸੰਤਰਿਆਂ ਦਾ ਵੀ ਤੇ ਇਹ ਉਹਨੂੰ ਅੰਗੂਰਾਂ ਦਾ ਵੀ।
ਵੈਰੀ ਗੁੱਡ, ਅੰਗੂਰਾਂ ਦੀ ਵੇਲ ਹੁੰਦੀ ਆ। ਚੁੱਪ। ਹਾਂਜੀ।
ਹਾਂਜੀ, ਇਹ ਅੰਬ ਦਾ।
ਅੰਬ ਦਾ, ਵੈਰੀ ਗੁੱਡ। ਹਾਂ ਹੁਸਨ, ਕਿਹੜਾ ਬੂਟਾ ਮਿਲੂ ਉਹਨਾਂ ਕੋਲ?
ਜੀ, ਕੇਲੇ ਦਾ।
ਕੇਲਿਆਂ ਦਾ, ਵੈਰੀ ਗੁੱਡ। ਹਾਂ।
ਸੱਚ ਅਮਰੂਦ ਦਾ।
ਅਮਰੂਦਾਂ ਦਾ, ਵੈਰੀ ਗੁੱਡ।
ਸਰ ਜੀ, ਸਟ੍ਰਾਬੇਰੀ ਦਾ।
ਸਟ੍ਰਾਬੇਰੀ ਦਾ, ਹੋਰ?
ਸੱਚੀ, ਅੰਗੂਰਾਂ ਦਾ।
ਹਾਂਜੀ।
ਅੰਗੂਰਾਂ ਦਾ ਤੇ ਲੀਚੀ ਦਾ ਤੇ ਬਨਾਨਾ ਦਾ ਤੇ
ਠੀਕ ਹੈ, ਵੈਰੀ ਗੁੱਡ। ਹਾਂ ਜੈਦੀਪ, ਕਿਹੜੇ ਬੂਟੇ ਮਿਲਣਗੇ?
ਸਰ ਜੀ, ਸੰਤਰਿਆਂ ਦਾ।
ਸੰਤਰਿਆਂ ਦਾ, ਵੈਰੀ ਗੁੱਡ। ਹਾਂ।
ਇਹ ਅਮਰੂਦਾਂ ਦਾ।
ਅਮਰੂਦਾਂ ਦਾ।
ਸਰ ਜੀ, ਲੀਚੀ।
ਲੀਚੀ, ਵੈਰੀ ਗੁੱਡ।
ਅਮਰੂਦਾਂ ਦਾ।
ਅਮਰੂਦਾਂ ਦਾ, ਵੈਰੀ ਗੁੱਡ। ਹਾਂ ਬਈ, ਕਿਹੜਾ ਬੂਟਾ?
ਅਮਰੂਦਾਂ ਦਾ ਤੇ ਲੀਚੀ ਦਾ।
ਵੈਰੀ ਗੁੱਡ, ਠੀਕ ਹੈ। ਹਾਂਜੀ, ਕਲੈਪਿੰਗ ਕਰੋ ਜੀ ਸਾਰੇ ਬੱਚਿਆਂ ਲਈ।